ਮਜੀਠਾ ਡੇਰੇ ਕਲੀਅਰ ਮਾਰਕਟ પેટ્રોલ ਪੰਪ ਤੇ ਹੋਈ ਅਨਿਵਾਫ ਫਾਇਰਿੰਗ ਇੱਕ ਕਰਿੰਦਾ ਜਿਸ ਦੀ ਮੌਤ ਜਦਕਿ ਦੋ ਗੰਭੀਰ ਜ਼ਖਮੀ ਮਜੀਠਾ ਡੇਰੇ ਕਲੀਅਰ ਮਾਰਕਟ ਵਿਖੇ ਵਿਪਾਤ ਪੈਟਰੋਲੀਅਮ ਦੇ પેટ્રોલ ਪੰਪ ਉੱਪਰ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਅਨਿਵਾਫ ਫਾਇਰਿੰਗ ਕਰਨ ਦੀ ਰਿਪੋਰਟ ਸਾਹਮਣੇ ਆਈ ਜਿਸ ਦੇ ਮੁਤਾਬਿਕ ਦੱਸਿਆ ਜਾਂਦਾ ਹੈ ਕਿ ਇੱਕ ਕਰਿੰਦੇ ਗੌਤਮ ਜੇਦੀ ਛਾਤੀ ਵਿੱਚ ਗੋਲੀ ਲੱਗਣ ਨਾਲ ਹਸਪਤਾਲ ਵਿੱਚ ਜਾਂਦਿਆ ਸੀ ਉਸ ਦੀ ਮੌਤ ਹੋ ਗਈ ਜਦਕਿ ਦੂਸਰੇ ਕਰਿੰਦੇ ਅਮਿਤ ਅਰਪਣ ਗੰਭੀਰ ਜ਼ਖਮੀ ਹੋ ਗਏ ਮੌਕੇ ਉੱਪਰ ਪ੍ਰਾਪਤ ਜਾਣਕਾਰੀ ਅਨੁਸਾਰ ਪੈਟਰੋਲ ਪੰਪ ਦੇ ਮਾਲਕ ਦਜਿੰਦਰ ਸਿੰਘ ਲਾਟੀ ਲੰਬੜਦਾਰ ਦੇ ਦੱਸਣ ਅਨੁਸਾਰ ਅਣਪਛਾਤੇ ਵਿਅਕਤੀ ਜੋ ਤੇਲ ਪਾਉਣ ਲਈ ਪੈਟਰੋਲ ਪੰਪ ਤੇ ਆਏ ਸਨ ਪੈਟਰੋਲ ਪੰਪ ਦੇ ਬੰਦ ਹੋਣ ਕਰਕੇ ਕਰਿੰਦਿਆ ਨੇ ਤੇਲ ਪਾਉਣ ਤੋਂ ਇਨਕਾਰ ਕਰ ਦਿੱਤਾ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਅੰਨ੍ਹਾ ਤੋਂ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿਸ ਤਰ੍ਹਾਂ ਗੌਤਮ ਨਿਵਾਸੀ ਜੁਪੀ ਜਿਹਦੀ ਸਾਥੀ ਵਿੱਚ ਗੋਲੀ ਲੱਗਨ ਹਸਪਤਾਲ ਵਿੱਚ ਜਾਂਦੇ ਆ ਹੀ ਉਸ ਦੀ ਮੌਤ ਹੋ ਗਈ ਦੂਸਰਾ ਕਰਿੰਦਾ ਅਮਿਤ ਦੇ ਜਵਾੜੇ ਵਿੱਚ ਗੋਲੀ ਵੱਜੀ ਅਤੇ ਤੀਸਰਾ ਕਰਿੰਦਾ ਅਰਪਣ ਜਿਸ ਨੂੰ ਗੋਲੀ ਲੱਗਨ ਨਾਲ ਗੰਭੀਰ ਜ਼ਖਮੀ ਹੋ ਗਿਆ। ਇਸ ਦੌਰਾਨ ਡੀਐਸਪੀ ਮਜੀਠਾ ਅਮੋਲ ਸਿੰਘ ਅਤੇ ਐਸਐਚਓ ਮਜੀਠਾ ਪ੍ਰਭਜੀਤ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਆਣ ਕੇ ਸਥਿਤ ਜਾਣਕਾਰੀ ਦਾ ਜੱਜਾ ਲਿਆ। ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਇਸ ਦੌਰਾਨ ਪਟ્રોલ ਪੰਬਰਕ ਤੋਂ ਪਰਾ ਨਾ ਤਾਂ ਕੋਈ ਲੁੱਟ ਹੋ ਤੇ ਨਾ ਹੀ ਕਿਸੇ ਹੋਰ ਨੁਕਸਾਨ ਬਾਰੇ ਸਪੱਸ਼ਟ ਹੋ ਗਿਆ। ਇਸ ਦੇ ਸਬੰਧ ਵਿੱਚ ਸਾਡੇ ਪੱਤਰਕਾਰ ਰਾਜਾ ਕੋਟਲੀ ਤੇ ਸੁਖਬੀ ਸਿੱਧੂ ਦੀ ਖਾਸ رپورٹ ਪਬਲਿਕ ਪ੍ਰਾਈਮ ਡੇਵੀ ਮਜੀਠਾ ਪਿੰਪ ਤੇ ਵਾਰਦਾਤ ਹੋਇਆ ਉਸ ਬੰਦੇ ਜਾਣਕਾਰੀ ਦਿਓ ਜੀ ਕੋਈ 8:00 ਵਜੇ ਦੇ ਕਰੀਬ ਤਿੰਨਾਂ ਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਵੱਧੇ ਆ ਤੇ ਸਿੱਧਾ ਹੀ ਦਫਤਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਤੇਲ ਪਾਉਣਾ ਨਹੀਂਗਾ ਪੰਪ ਬੰਦ ਹੋ ਗਿਆ ਮੁਰਗਣਾ ਸਿੱਧੀਆਂ ਗੋਲੀਆਂ ਮਾਰ ਰਹੀਆਂ ਸ਼ੁਰੂ ਕਰਤੀਆਂ ਇੱਕ ਦੀ ਸ਼ਾਦੀ ਚ ਵਜੀ ਆ ਉਹ ਤਾਂ ਪੂਰਾ ਹੋ ਗਿਆ ਤੇ ਜਿਹੜਾ ਦੂਜਾ ਸੀ ਉਹਦੇ ਮੂੰਹ ਚ ਵਜੀ ਆ ਉਹਦੇ ਉਹਦਾ ਚਵਾੜਾ ਜਿਹੜਾ ਹੋ ਗਿਆ ਇਸ ਕਰਕੇ ਜਿਹੜੇ ਆ ਸਾਰੇ ਮੁਟਿਆਰ ਭੱਜ ਗਏ ਆ ਸਾਰੇ ਤੁਸੀਂ ਕਿਦਾਂ ਦੇਖਦੇ ਇਹ ਲੁੱਟਖੋਹ ਦੀ ਨੀਤ ਨਾਲ ਆਏ ਸੀ ਜਾਂ ਬੰਦੇ ਮਾਰਨ ਆਏ ਸੀਗੇ ਮੈਨੂੰ ਪੈਸੇ ਤਾਂ ਮੰਗੇ ਹੀ ਨਹੀਂ ਲੁੱਟ ਤੇ ਪੈਸੇ ਤਾਂ ਉੱਥੇ ਪਏ ਨਾ ਕੋ ਗੱਲ ਨਾ ਕੋ ਪੈਸਾ ਦਾ ਸਿੱਧਾ ਆਉਂਦੇ ਆ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਹੈ ਜੀ ਆਉਂਦੇ ਆ ਹੀ ਤੁਸੀਂ ਉਹ ਕਿਹੜੇ ਕੋਈ ਵੀਰ ਵਿਚਾਰੇ ਬੈਠੇ ਸੀ ਉਦੋਂ ਉਹ ਕਿਹੜਾ ਪੰਪ ਤਾਂ ਬੰਦ ਕਰਕੇ ਬੈਠੇ ਸੀ ਉਹ ਕਵਾਏ ਆ ਸਿੱਧੇ ਉਹਨਾਂ ਹਮਲਾ ਹੀ ਕੀਤਾ ਬਸ ਤੁਸੀਂ ਕਿਦਾ ਵੇਖਦੇ ਇਹਦੇ ਗੈਂਗਸਟਰ ਦੀਆਂ ਧਨਕਿਆਂ ਵੀ ਆਉਂਦੀਆਂ ਰਹੀਆਂ ਗੈਂਗਸਟਰ ਬਾਹਰ ਆ ਕਿ ਉਹਨਾਂ ਦੇ ਵੱਲੋਂ ਕੀਤਾ ਆ ਕਹਾਰਾ ਕਿ ਜਾਂਦੇ ਹੋ ਕਿ ਕਿਸ ਤਰ੍ਹਾਂ ਦੇਖਦੇ ਆ ਵੇਖੋ ਜੀ ਹੁਣ ਇਹ ਪੁਸਤੀ ਜਿਹੜੀ ਆ ਤਰਜੀਹ ਚ ਹੋਊਗੀ ਇਹਨਾਂ ਦੀ ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਆ ਉਸ ਤੋਂ ਪਤਾ ਲੱਗੂਗਾ ਇਹ ਕੀ ਆ ਜੀ ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ ਕਿਸੇ ਦਾ ਕੋਈ ਜੀਣਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ ਤੇ ਵੇਖ ਲੋ ਵੀ ਦਿਨ ਦਿਹਾੜੇ ਜਿਹੜੇ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦੇ ਉਹਦਾ ਮੂੰਹ ਜਿਹੜਾ ਉਹਦੇ ਉਹਦੇ ਵੀ ਗੋਲੀਆਂ ਬੱਜੀਆਂ ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ ਕੋਈ ਇਹਦਾ ਇਦਾਂ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਨਾਲੇ ਵੀ ਅਕਾਲੀ ਆਗੂਆਂ ਦੇ ਕੋਈ ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈ ਪੈਦਾ ਕੀਤੀ ਜਾਵੇ ਅਕੋ ਇਹ ਤਾਂ ਪਹਿਲੇ ਪਿਛਲੇ ਹਫਤੇ ਤੋਂ ਵੀ ਜਿਹੜੀਆਂ ਛਰਿਆਵੇਂ ਵੀਡੀਓ ਆਡੀਓ ਆ ਰਹੀਆਂ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਕੋ ਚੱਲ ਰਿਹਾ ਸਾਰਾ ਕੁਝ ਜੋ ਕੁਝ ਹਾਲਾਤ ਜੋ ਬਣੇ ਪਏ ਆ ਜਿਹੜੇ ਤੁਹਾਡੇ ਸਾਹਮਣੇ ਦਿਖ ਰਹੇ ਆ ਉਦੇ ਤੈਤ ਹੀ ਅੱਜ ਇਹ ਜਿਹੜੀ ਵਾਅਦਾ ਧੋਲੀ ਇਥੇ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ ਮੰਗ ਇਹ ਆ ਵੀ ਲਾਈਨ ਆਰਡਰ ਨੂੰ ਜਿਆਦਾ ਹੋਰ ਸਖਤ ਕੀਤਾ ਜਾਵੇ ਲੋਕਾਂ ਨੂੰ ਸੇਫ ਬਣਾਇਆ ਜਾਵੇ ਇਸ ਤਰ੍ਹਾਂ ਜਿਹੜੇ ਹਾਲਾਤ ਆ ਕਿਤਰਾ ਫਿਰ ਜੀਣਾ ਹਾਲਾਤ ਹੋਊ ਕਿਤਰਾ ਲੋਕ ਜਿਹੜੇ ਘਰਾਂ ਜੋ ਬਾਹਰ ਨਿਕਲਣਗੇ ਜਾਂ ਇਹ ਸਾਡੇ ਵਰਗੇ ਬੰਦਿਆਂ ਦੇ ਹਾਲਾਤ ਆ ਆਮ ਬੰਦਿਆਂ ਦੇ ਕੀ ਹਾਲਾਤ ਹੋਣਗੇ ਗੱਟੀਆਂ ਕਲੇਰਾ ਦੇ ਲਾਗੇ ਪਟੋਲ ਪੰਪ ਦੇ ਵਾਰਦਾਤ ਹੋਈ ਆ ਉਹਦੇ ਬਦਸਮਤ ਕੁਝ ਚੀਜ਼ਾਂ ਕਰਦੇ। ਤੇ ਇਹ ਗਵਾਗੇ ਹੀ ਲੋ ਮੋੜਾ ਟਾਈਮ ਕਦੇ ਨਾ ਦੇਖਿਆ ਕਿਸੇ ਨੇ ਤੁਸੀਂ 50 ਹਜ਼ਾਰ ਤੋਂ ਉੱਪਰ ਆਸੇ ਵੀ 5 ਵਜੇ ਹੋ ਕੇ ਇੱਥੇ ਘਰਾਂ ਚਲੇ ਜਾਂਦੇ ਨੇ। ਇੰਸਾ ਅੱਲਾ ਅਫਸਰਾਂ ਚੰਡੀਗੜ੍ਹ ਬੈਠਿਆਂ ਹੋਣਗੇ। ਦੇਖ ਲੈ ਮਾਹੌਲ ਦੇਖੋ। ਇੱਕ ਪੰਪਾ ਸਾਈਡ ਤੇ ਸਾਰਿਆਂ ਨੂੰ ਪਤਾ ਕਿ ਕਿੰਨਾ ਚਾਅ ਦਾ ਹਣਾ ਲੁੱਟ ਦੀ ਵਾਰਦਾਤ ਆ ਇਹ। ਬੰਦੇ ਕਟਨ ਦੀ ਨਾਲਾਈ ਸੀ। ਇੱਕ ਨੂੰ ਮਾਰ ਕੇ ਇੱਕ ਮਰਨ ਦੇ ਕਿਨਾਰੇ ਆ ਵਿਚਾਰਾ। ਦੂਜਾ ਮਸਾ ਬਚ ਗਿਆ। ਤਿੰਨ ਗਲਾਈਆਂ ਲਾਤਾਂ ਨੂੰ ਦੇਖਦੇ ਹੋਏ ਸਰਕਾਰ ਇਸ ਪਾਸੇ ਦੇਖ ਕੇ ਰੋਕ ਨਹੀਂ ਜਾਂ ਸਖਸ਼ੇ ਕਰੇ ਸਾਹਮਣੇ ਰੋਡ ਆ ਤੁਸੀਂ ਖੜ੍ਹ ਜੋ ਇੱਥੇ 6 ਵਜੇ ਤੱਕ ਬੰਦਾਂ ਨਹੀਂ ਹਿੰਦਾ ਇਹ ਕਾਲੀ ਆਗੂਆਂ ਦੇ ਟਕਾਲਿਆਂ ਦੇ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਇਸ ਬਾਰੇ ਤੁਸੀਂ ਕੀ ਕਹਿੰਦੇ ਜੀ ਇਸ ਸਜਣਾ ਬਰੀਕੀ ਨਾਲ ਇਹ ਦੀ ਤਹਿਕੀਕਾਤ ਹੋਵੇ ਜੀ ਸਭ ਤੋਂ ਪਹਿਲਾਂ ਤੋਂ ਰੌਲਾ ਚੱਲ ਰਿਹਾ ਵੀ ਕੀ ਕੁਝ ਹੋ ਰਿਹਾ ਮਜੀਠ ਕੇਚੇ ਜਾ ਵਾਲੇ ਤੋਂ ਲੈ ਕੇ ਇੱਥੇ ਜਿਹਦੀ ਤਹਿਕੀਕਾਤ ਨੂੰ ਚਾਹੀਦੀ ਹੈ ਬਰੀਕੀ ਨਾਲ ਪਹਿਲੇ ਜਿਹੜੀਆਂ ਵਾਰਦਾਤਾਂ ਆਈਆਂ ਉਹਨਾਂ ਦੇ ਸਬੰਧ ਵਿੱਚ ਅਜੇ ਤੱਕ ਕੋਈ ਇਹਨਾਂ ਕੋਈ ਗ੍ਰਿਫਤਾਰੀ ਨਹੀਂ ਹੋਈ ਕੋਈ ਟ੍ਰੇਸ ਨਹੀਂ ਹੋਇਆ ਇਹਦੇ ਬਾਰੇ ਤੁਹਾਨੂੰ ਉਮੀਦ ਹੈਗੀ ਆ ਕੋਈ ਕਰ ਲੈਣਗੇ ਕੋਲਸ ਜੇ ਤਾਂ ਉਮੀਦ ਹੀ ਕਰ ਸਕਦੇ ਆ ਜੇ ਪਹਿਲਾਂ ਆਪਾਂ ਪੜੀਆ ਕੀ ਹੋਇਆ ਅਸਲ ਵਿੱਚ ਇੱਕ ਚਾਹੁੰਦੇ ਆ ਵੀ ਪੁਲਿਸ ਸਾਰੇ ਜਾਣੇ ਆਪਦਾ ਕੰਮ ਇਮਾਨਦਾਰੀ ਨਾਲ ਕਰਕੇ ਜਿਹੜੇ ਵੀ ਦੋਸ਼ੀ ਬੰਦੇ ਆ ਉਹਨਾਂ ਨੂੰ ਫੜਨ ਤੇ ਇਨਸਾਫ ਦਵਾਇਆ ਜਾ ਸਕੇ ਤਾਂ ਬਹੁਤ ਠੀਕ ਹੈ ਜਾ ਲੈ ਆ ਜੀ ਮਜੀਠਾ ਕਤਲੰਗਰ ਰੋਡ ਤੇ ਪਾਰਕ ਟ੍ਰੋਲਿੰਗ ਦਾ ਕੰਮ ਪਾ ਰਹੀ ਪੰਪ ਜੜਾ ਕਿ 6 ਵਜੇ ਇਹ ਬੰਦਪੋ ਜਨ ਦਾ ਇਹਨਾਂ ਦੇ ਤਿੰਨ ਬੰਦੇ ਗੋਦਮ ਅਮਿਤ ਤੇ ਅਰਪਨ ਉਪਰਾਂ ਦਾ ਕਰਕੇ ਲੰਪਰੋਂ ਕਮਰੇ ਸੀ ਜੀ ਤਿੰਨ ਨੌਜਵਾਨ ਇੱਕ ਗੱਡੀ ਚ ਆਏ ਆ ਜੀ ਇਹਨਾਂ ਨੇ ਲੋਟ ਲੋਟਰੀ ਵਾਰਦਾਸ ਪਹਿਲਾ ਦਰਵਾਜ਼ਾ ਖੋਲ੍ਹਿਆ ਤੇ ਫੋਟੋ ਤਰੋਂ ਉਹਨਾਂ ਨੇ ਬਹੁਤ ਵੱਡਾ ਲੋਟਰੀ ਦਾ ਦੱਸਿਆ ਇਹਨਾਂ ਨੇ ਆਪਰ ਤੇ ਵਿੱਚ ਚੋਣ ਖਾਤਰ ਇਹਨਾਂ ਦੇ ਹੱਥੋਂ ਪਾਈ ਹੋਈ ਹੱਥੋਂ ਪਾਈ ਬਣਾ ਜਿਹੜਾ ਉਹਨਾਂ ਕੋਲ 100 ਉਦੋਂ ਨਾਲ ਜਿਹੜੀਆਂ ਗੋਲੀਆਂ ਟਰਾਂਨ ਕਰਕੇ ਜਿਹੜੀ ਬਹੁਤ ਹੁੰਦੀ ਡੈਂਸ ਹੈ ਵੀ ਉਹ ਵੀ ਐਂਡ ਅਰਪਾਣਾ ਅਰਪਾਣਾ ਬਹੁਤ ਹੈ ਜਿਹੜਾ ਉਹ ਨਹੀਂ ਜਿਹੜਾ ਬਾਕੀ ਜਿਹੜੀਆਂ ਮੋੜਲੀ ਕੁਤੀ ਸਹੀ ਇਹ ਜਿਹੜੀਆਂ ਆਉਣ ਵਾਲਾ ਜੋ ਵੀ ਹੋਏਗਾ ਤਾਂ ਉਹ ਅਰ ਕੋਈ ਕੈਸ਼ ਵਗੈਰਾ ਇੰਨੀ ਖੜਿਆ ਇਥੋਂ ਨਹੀਂ ਅਜੇ ਤੱਕ ਨਹੀਂ ਦਿਖਿਆ ਕੈਸ਼ ਵਾਰੇ ਮੇਰੇ ਠੇਰੇ ਇਰੀਆ 'ਚ ਲਗਾਤਾਰ ਵਾਰਦਾਤਾ ਹੋ ਰਹੀ ਹੈ ਪਹਿਲਾਂ ਠੇਕੇ ਦੇ ਤੇ ਹੋਈ ਆ ਬਾਅਦ ਵਿੱਚ ਇੱਕ ਹੋਰ ਹੀ ਆ ਹੁਣ ਤੀਸਰੀ ਲਗਾਤਾਰ ਵਾਰਦਾਤਾ ਹੈ ਜੂ ਇਹਦੇ ਬਾਰੇ ਵਿੱਚ ਕਿਸ ਤਰ੍ਹਾਂ ਕੋਈ ਨਹੀਂ ਕੋਈ ਇਹ ਜਿਹੜੀ ਆ ਵਾਰਦਾਤਾ ਆਇਆ ਤਾਂ ਮੈਂ ਯਕੀਨ ਦਵਾ ਰਾਂ ਕਿ ਇਹਨੂੰ ਸਿੱਧੀ ਤੇ ਛੇਤੀ ਅਸੀਂ ਹੱਲ ਕਰਾਂਗੇ ਕਿਉਂਕਿ ਮੇਰੀ ਪੋਸਟਿੰਗ ਹੋਈ ਨੂੰ ਇੱਥੇ ਦੋ ਚਾਰ ਦੇਣੀ ਹੋਈ ਹੈ ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ ਮੈਂ ਤਾਂ ਪੀਸਤਾ ਵਿਸ਼ਵਾਸ ਜੀ ਹੈ ਇਹ ਨਾ ਲਾਗੇ ਨੂੰ ਪੰਗੀ ਤਰਾਵੇ ਜੋ ਵੀ ਉਹਦੇ ਬਾਰੇ ਤੁਹਾਡੀ ਤੁਸੀਂ ਇਸ ਤਰ੍ਹਾਂ ਕਿੱਦਾਂ ਮਜੀਠੇ ਵੱਲੋਂ ਆਏ ਨੇ ਲੁਟੇਰੇ ਕਥੂ ਨੰਗਲ ਸਾਈਡ ਵੱਲੋਂ ਆਏ ਨੂੰ ਅਜੇ ਤੱਕ ਇਹ ਵੀ ਨਹੀਂ ਕਰਤਾ ਅਸੀਂ ਤਾਂ ਅਸੀਂ ਆਏ